ਮੈਂ ਹਮੇਸ਼ਾ ਬੇਨਤੀ ਕਰਦਾ, ਅੱਜ ਦੇ ਸਮੇਂ ਅੰਦਰ ਮਹਾਤਮਾ ਸਤਪੁਰਸ਼ਾਂ ਦੀ ਨਿੰਦਿਆ ਬੜੀ। ਭਾਵੇਂ ਮਹਾਰਾਜ ਬਾਬੇ ਰਾੜੇ ਵਾਲੇ ਨੇ, ਬਾਬਾ ਈਸ਼ਰ ਸਿੰਘ ਮਹਾਰਾਜ, ਬਾਬਾ ਨੰਦ ਸਿੰਘ ਮਹਾਰਾਜ, ਅੱਜ ਵਾਲੇ ਸਮਕਾਲੀ ਸੰਤ, ਸਭ ਦੀ ਨਿੰਦਿਆ। ਪਰ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਕਦੇ ਵੀ ਕਿਸੇ ਵੀ ਚੀਜ਼ ਦਾ ਬੀਜ ਨਾਸ਼ ਨਹੀਂ ਹੁੰਦਾ। ਜੇ ਨਕਲ ਹੈ, ਅਸਲ ਹੈ ਤੇ ਅਸਲ ਦੀ ਨਕਲ ਵੀ ਹੈ। ਨਕਲੀ ਵੀ ਬੜੇ ਤੁਰੇ ਫਿਰਦੇ ਨੇ, ਪਰ ਚੇਤੇ ਰੱਖਿਓ, ਇੱਥੇ ਅਸਲੀ ਵੀ ਬੜੇ ਨੇ। ਤੁਹਾਡੀ ਜ਼ਿੰਦਗੀ 'ਚ ਐਸੇ ਬੜੇ ਮਹਾਂਪੁਰਸ਼ ਨੇ, ਬੜੀਆਂ ਸੰਗਤਾਂ ਐਸੀਆਂ ਨੇ ਜਿਹੜੀਆਂ ਸੰਗਤਾਂ ਕਹਿੰਦੀਆਂ ਸਾਨੂੰ ਮਹਾਂਪੁਰਸ਼ਾਂ ਨੇ ਕੁੰਭੀ ਨਰਕ ਚੋਂ ਬਾਂਹ ਤੋਂ ਫੜ ਕੇ ਕੱਢ ਲਿਆ। ਮੈਂ ਤੇ ਸ਼ਰਾਬ ਪੀਂਦਾ ਸੀ, ਮੈਂ ਤੇ ਤੰਬਾਕੂ ਖਾਂਦਾ ਸੀ, ਮੈਂ ਤੇ ਘਰ ਦੇ ਬੱਚੇ ਰੋਜ਼ ਕੁੱਟਦਾ ਸੀ। ਹੁਣ ਜਿਹਨਾਂ ਸੰਗਤਾਂ ਨੂੰ ਪ੍ਰੇਰਣਾ ਦੇ ਦੇ ਕੇ ਮਹਾਂਪੁਰਸ਼ਾਂ ਨੇ ਅੰਮ੍ਰਿਤ ਛਕਾਇਆ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ, ਮਾਤਾ ਸਾਹਿਬ ਕੌਰ ਦੀ ਗੋਦ ਜਿਨ੍ਹਾਂ ਨੂੰ ਨਸੀਬ ਕਰਾਈ ਏ, ਉਹ ਕਿਵੇਂ ਨਹੀਂ ਗੁਣ ਗਾਉਂਦੇ ਹੋਣਗੇ? ਤੇ ਜੋੜ ਹੋ ਸਕਦਾ ਗੁਰੂ ਨਾਲ ਜਿਹੜਾ ਆਪ ਜੁੜਿਆ ਹੋਵੇ, ਜਿਹਨੇ ਆਪ ਬਚਨਾਂ ਤੇ ਪਹਿਰਾ ਦਿੱਤਾ ਹੋਵੇ। ਤੇ ਬਚਨਾਂ ਤੇ ਪਹਿਰਾ ਦੇਣ ਦਾ ਆਨੰਦ ਬੜਾ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਜਿੰਨੇ ਆਉਂਦੇ ਹੋ, ਇਹ ਅਰਦਾਸ ਕਰਿਆ ਕਰੋ, ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਡੀ ਜ਼ਿੰਦਗੀ ਵਿੱਚ। ਗੁਰਸਿੱਖ ਤੇ ਰੋਜ਼ ਹੀ ਅਰਦਾਸ ਕਰਦਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਐਸਾ ਪਿਆਰਾ ਮੇਲ, ਐਸੀ ਬੰਦਗੀ ਵਾਲੀ ਰੂਹ ਮੇਲ, ਜਿਨ੍ਹਾਂ ਦੇ ਮਿਲਣ ਕਰਕੇ ਮੇਰਾ ਵੀ ਉਧਾਰ ਹੋ ਜਾਏ, ਭਲਾ ਹੋ ਜਾਏ। ਤੇ ਸੁਣਿਓ, ਨਾ ਮੈਂ ਚਾਰੇ ਵੇਦ ਪੜ੍ਹਿਆ, ਜਿਨ੍ਹਾਂ ਨੂੰ ਕਾਮਲ ਮੁਰਸ਼ਿਦ ਮਿਲ ਜਾਂਦੇ ਨੇ। ਨਾ ਮੈਂ ਚਾਰੇ ਵੇਦ ਪੜ੍ਹਿਆ, ਨਾ ਮੈਂ ਕੁਰਾਨ ਨੂੰ ਗਾਇਆ। ਉਹ ਬੁੱਲ੍ਹੇ ਸ਼ਾਹ ਮੈਨੂੰ ਮੁਰਸ਼ਿਦ ਮਿਲਿਆ, ਮੈਂ ਤੇ ਐਵੇਂ ਗਿਆ ਬਖਸ਼ਾਇਆ। ਜਿਹਨੂੰ ਮੁਰਸ਼ਿਦ ਮਿਲ ਜਾਂਦਾ ਹੈ ਤਗੜਾ, ਮੁਰੀਦ ਬਣਨ ਵਾਲਾ ਹੋਵੇ ਤਾਂ ਐਵੇਂ ਹੀ ਬਖਸ਼ ਜਾਂਦਾ, ਏਦਾਂ ਹੀ ਉਧਾਰ ਹੋ ਜਾਂਦਾ ਹੈ। ਉਧਾਰ ਕੀਤਾ ਨਹੀਂ ਭਾਈ ਬਿਧੀ ਚੰਦ ਦਾ ਭਾਈ ਅਦਲੀ ਜੀ ਨੇ? ਉਧਾਰ ਹੀ ਕੀਤਾ ਸੀ। ਚੋਰੀਆਂ ਕਰਦੇ ਸੀ, ਠੱਗੀਆਂ ਮਾਰਦੇ ਸੀ, ਪਿੰਡ ਪਿੰਡ ਜਾ ਕੇ ਡਾਕੇ ਮਾਰਨੇ, ਠੱਗੀਆਂ ਚੋਰੀਆਂ ਕਰਨੀਆਂ। ਇੱਕ ਦਿਨ ਸੰਗ ਹੋ ਗਿਆ, ਬਸ ਸੰਗਤ ਹੋ ਗਈ। ਬਾਬਾ ਗੇਜਾ ਸਿੰਘ ਜੀ ਨੂੰ, ਇਹਨਾਂ ਮਹਾਂਪੁਰਸ਼ਾਂ ਨੂੰ ਬਾਬਾ ਈਸ਼ਰ ਸਿੰਘ ਮਹਾਰਾਜ ਦਾ ਸੰਗ ਹੀ ਹੋਇਆ ਸੀ। ਉੱਥੋਂ ਹੀ ਬਸ ਜਿਹੜਾ ਨੈਣਾਂ ਥੱਲੇ ਆਇਆ, ਉਹ ਨਿਹਾਲ ਹੋ ਗਿਆ।
ਚੋਰੀਆਂ ਕਰਦਾ ਭਾਈ ਬਿਧੀ ਚੰਦ। ਸੰਗਤ ਹੀ ਹੋਈ ਸੀ ਆ, ਹੁਣ ਤੁਸੀਂ ਵੀ ਸੰਗਤ ਹੀ ਕਰ ਰਹੇ ਹੋ। ਤੁਹਾਡੇ ਚੋਂ ਬੈਠਾ 500, 700, 1000 ਬੰਦਾ ਹੈ, ਪਰ ਲਾਹਾ ਲੈਣ ਵਾਲੇ ਵਿੱਚੋਂ ਦੋ ਚਾਰ ਹੀ ਹੁੰਦੇ ਨੇ, ਤੇ ਜਿਹੜੇ ਲੈ ਲੈਂਦੇ ਨੇ ਉਹਨਾਂ ਦੇ ਇਤਿਹਾਸ ਵਿੱਚ ਨਾਮ ਲਿਖੇ ਜਾਂਦੇ। ਸਾਧ ਸੰਗਤ ਜੀ, ਪਿੰਡ ਚੋਂ ਮੱਝਾਂ ਚੋਰੀ ਕੀਤੀਆਂ ਭਾਈ ਬਿਧੀ ਚੰਦ ਜੀ ਨੇ। ਮੱਝਾਂ ਚੋਰੀਆਂ ਅੱਗੇ ਵੀ ਬੜੀਆਂ ਕਰਦੇ ਨੇ, ਵਿਧੀਆਂ ਬਣਾਉਂਦੇ ਨੇ। ਇੱਕ ਪਿੰਡ 'ਚ ਵੜ ਗਏ ਜਾ ਕੇ। ਜਦੋਂ ਪਿੰਡ 'ਚ ਵੜੇ ਤੇ ਮੱਝਾਂ ਚੋਰੀ ਕਰਨੀਆਂ ਨੇ ਕਹਿੰਦੇ। ਇੱਕ ਘਰ 'ਚ ਗਏ ਤੇ ਮੱਝ ਖੋਲ੍ਹ ਲਈ, ਦੂਜੇ ਘਰ 'ਚ ਗਏ, ਉੱਥੋਂ ਵੀ ਮੱਝ ਖੋਲ੍ਹ ਲਈ। ਚੋਰੀਆਂ ਕਰਦੇ। ਅੱਧੀ ਰਾਤ ਦਾ ਵੇਲਾ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ ਕੌਣ ਆਇਆ। ਸਵੇਰ ਹੋਣ ਤੋਂ ਪਹਿਲਾਂ, ਦਿਨ ਹੋਣ ਤੋਂ ਪਹਿਲਾਂ ਕਹਿੰਦੇ ਮੈਂ ਮੱਝਾਂ ਭਜਾ ਕੇ ਲੈ ਜਾਵਾਂਗਾ। ਪਿੰਡ ਚੋਂ ਜਦੋਂ ਮੱਝਾਂ ਖੋਲ੍ਹੀਆਂ ਨਾ, ਇੱਕ ਮੱਝ, ਦੂਜੀ ਮੱਝ, ਹੌਲੀ ਹੌਲੀ ਅੱਧੇ ਪਿੰਡ ਦੀਆਂ ਮੱਝਾਂ ਖੋਲ੍ਹ ਲਈਆਂ। ਹੁਣ ਮੱਝਾਂ ਆਪਸ 'ਚ ਭਿੜਦੀਆਂ ਫਿਰਦੀਆਂ ਨੇ, ਇੱਕ ਦੂਜੇ 'ਚ ਵੱਜਦੀਆਂ ਫਿਰਦੀਆਂ ਨੇ ਮੱਝਾਂ। ਇੱਕ ਘਰ ਵਿੱਚ ਉਹ ਬੰਦਾ ਉੱਠਿਆ, ਉਹ ਕਹਿੰਦਾ ਮੱਝਾਂ ਦੇ ਖੁੱਲ੍ਹਣ ਦੀ ਆਵਾਜ਼ ਆਉਂਦੀ, ਲੱਗਦਾ ਮੱਝ ਖੁੱਲ੍ਹ ਗਈ। ਉੱਠਿਆ, ਬਾਹਰ ਆਇਆ ਨਾ ਜਦੋਂ, ਉਹਨੇ ਵੇਖਿਆ ਇੱਕ ਮੱਝ ਉਹਨੇ ਆਪਣੀ ਬੰਨ੍ਹਣ ਲੱਗਿਆ, ਦੂਜੀਆਂ ਵੀ ਤੁਰੀਆਂ ਫਿਰਦੀਆਂ ਬਾਹਰ। ਉਹ ਕਹਿੰਦਾ, ਆਹ ਕੀ? ਇੱਕ ਮੱਝ ਤੇ ਸਾਰੀਆਂ ਮੱਝਾਂ। ਦੂਜੇ ਘਰ ਗਿਆ, ਤੀਜੇ ਘਰ ਗਿਆ, ਮੱਝਾਂ ਹੀ ਬੜੀਆਂ ਖੁੱਲ੍ਹੀਆਂ ਹੋਈਆਂ। ਕਹਿੰਦਾ, ਆਹ ਕੀ ਕਮਾਲ ਦੀ ਗੱਲ, ਇੱਕ ਮੱਝ ਤੇ ਮੰਨਿਆ ਵੀ ਰੱਸਾ ਤੁੜਾ ਲਿਆ ਉਹਨੇ, ਖੁੱਲ੍ਹ ਗਈ, ਸਾਰੀਆਂ ਕਿਵੇਂ ਖੁੱਲ੍ਹ ਗਈਆਂ? ਕਹਿੰਦਾ, ਖੁੱਲ੍ਹੀਆਂ ਨਹੀਂ, ਇਹ ਖੋਲ੍ਹੀਆਂ ਗਈਆਂ ਨੇ, ਖੋਲ੍ਹੀਆਂ ਨੇ ਕਿਸੇ ਨੇ। ਇੱਕਦਮ ਰੌਲਾ ਪਾਤਾ ਉਹਨੇ। ਹੁਣ ਭਾਈ ਬਿਧੀ ਚੰਦ ਜੀ ਜਿਹੜੇ ਘਰਾਂ 'ਚ ਨਹੀਂ ਮੱਝਾਂ ਖੁੱਲ੍ਹੀਆਂ, ਖੋਲ੍ਹਦੇ ਫਿਰਦੇ ਨੇ। ਰੌਲਾ ਪਾਤਾ, ਓ ਪਿੰਡ ਵਾਲਿਓ, ਚੋਰ ਆ ਗਏ ਆਪਣੇ ਘਰ 'ਚ, ਘਰਾਂ 'ਚ, ਪਿੰਡ 'ਚ ਚੋਰ ਆ ਗਏ, ਛੇਤੀ ਜਾਗੋ, ਛੇਤੀ ਉੱਠੋ। ਜਦੋਂ ਆਵਾਜ਼ ਸੁਣੀ ਉਹਦੀ, ਇੱਕ ਘਰ ਉੱਠਿਆ, ਦੂਜੇ ਉੱਠੇ, ਤੀਜੇ ਉੱਠੇ, ਰੌਲਾ ਪੈ ਗਿਆ ਸਾਰੇ ਪਿੰਡ 'ਚ, ਚੋਰ ਆ ਗਏ, ਚੋਰ ਆ ਗਏ। ਭਾਈ ਬਿਧੀ ਚੰਦ ਡਰ ਗਿਆ, ਕਹਿੰਦਾ, ਆਹ ਕੀ ਬਣਿਆ? ਚੋਰੀਆਂ ਅੱਗੇ ਵੀ ਬੜੀਆਂ ਕੀਤੀਆਂ ਨੇ, ਮੱਝਾਂ ਅੱਜ ਵੀ ਖੋਲ੍ਹੀਆਂ ਨੇ। ਅੱਗੇ ਤੇ ਕਦੇ ਕਿਸੇ ਨੂੰ ਜਾਗ ਨਹੀਂ ਆਈ, ਪਰ ਅੱਜ ਪਿੰਡ ਵਾਲੇ ਜਾਗ ਪਏ, ਹੁਣ ਕੀ ਕਰਾਂ? ਫਟਾਫਟ ਮੱਝਾਂ ਇਕੱਠੀਆਂ ਕੀਤੀਆਂ ਸਾਰੀਆਂ। ਜਿੰਨੇ ਨੂੰ ਉਹ ਆਵਾਜ਼ਾਂ ਦਿੰਦਾ ਫਿਰਦਾ ਘਰ ਘਰ, ਓਨੇ ਨੂੰ ਮੱਝਾਂ ਤੁੜਾ ਲਈਆਂ। ਪਿੰਡ ਦੇ ਬਾਹਰ ਬਾਹਰ ਲੈ ਗਿਆ ਭਾਈ ਬਿਧੀ ਚੰਦ। ਅੱਗੇ ਅੱਗੇ ਮੱਝਾਂ ਲਾਈਆਂ, ਪਿੱਛੇ ਪਿੱਛੇ ਆਪ ਭੱਜਿਆ ਫਿਰਦਾ।
ਮੱਝਾਂ ਨੂੰ ਦੜਾਉਂਦਾ। ਪਿੱਛੇ ਪਿੱਛੇ ਪਿੰਡ ਵਾਲੇ ਆ ਗਏ, ਸਾਰੇ ਰੌਲਾ ਪਾਉਂਦੇ ਨੇ, ਚੋਰ ਆ ਗਏ, ਚੋਰ ਆ ਗਏ। ਗੱਲਾਂ ਕਰਦੇ ਨੇ, ਕਹਿੰਦੇ ਫੜ ਲਓ ਬਸ ਅੱਜ, ਜਾਣ ਨਹੀਂ ਦੇਣਾ। ਭਾਈ ਬਿਧੀ ਚੰਦ ਦੇ ਕੰਨਾਂ 'ਚ ਜਦੋਂ ਆਵਾਜ਼ਾਂ ਪੈਂਦੀਆਂ ਨੇ, ਉਹ ਹੋਰ ਮੱਝਾਂ ਦੜਾਉਂਦਾ। ਹੁਣ ਮੱਝਾਂ ਕਿੰਨਾ ਕੁ ਦੌੜਦੀਆਂ ਨੇ ਪਤਾ ਹੀ, ਸਾਰਿਆਂ ਨੇ ਰੱਖੀਆਂ ਨੇ ਮੱਝਾਂ, ਕਿੰਨਾ ਕੁ ਮੱਝਾਂ ਦੌੜਦੀਆਂ ਨੇ, ਉਹ ਆਪਣੀ ਚਾਲੇ ਤੁਰੀਆਂ ਜਾਂਦੀਆਂ। ਪਿੰਡ ਵਾਲੇ ਪਿੱਛੇ ਪਿੱਛੇ ਰੌਲਾ ਪਾਉਂਦੇ ਨੇ, ਕਹਿੰਦੇ ਪਿੰਡ ਦੇ ਬਾਹਰ-ਬਾਹਰ ਇੱਕ ਛੱਪੜ ਟੋਭਾ, ਟੋਭੇ ਦੇ ਕਿਨਾਰੇ ਮੱਝਾਂ ਖੜਾ ਲੀਆਂ। ਇਹਨੇ ਵੇਖਿਆ ਵੀ ਕੌਣ ਬਚਾਵੇ, ਇਸ ਵਕਤ ਹੈ ਕੌਣ ਬਚਾਉਣ ਵਾਲਾ। ਉਦੋਂ ਚਾਦਰ ਓਢੀ ਤਨ ਤੇ, ਸਮਾਧੀ ਲਾ ਕੇ ਭਾਈ ਅਦਲੀ ਜੀ ਬੈਠੇ ਨੇ ਛੱਪੜ ਦੇ ਕਿਨਾਰੇ। ਭੱਜਿਆ ਗਿਆ ਬਾਬਾ ਬਿਧੀ ਚੰਦ, ਭਾਈ ਬਿਧੀ ਚੰਦ ਗਿਆ, ਜਾ ਕੇ ਹੱਥ ਜੋੜ ਕੇ ਕਹਿੰਦਾ ਬਾਬਾ ਜੀ, ਭਾਈ ਸਾਹਿਬ ਜੀ, ਨੇਤਰ ਖੋਲੋ, ਮੈਂ ਬੜੀ ਮਜਬੂਰੀ 'ਚ ਹਾਂ, ਛੇਤੀ ਨੇਤਰ ਖੋਲੋ। ਕਹਿੰਦੇ ਕੀ ਹੋ ਗਿਆ? ਭਾਈ ਗੁਰਮੁਖਾ, ਭਾਈ ਅਦਲੀ ਜੀ ਕਹਿੰਦੇ ਅੱਧੀ ਰਾਤ ਨੂੰ ਭੱਜਿਆ ਫਿਰਦਾ ਹੈ, ਕੀ ਗੱਲ ਹੋ ਗਈ? ਕਹਿੰਦਾ ਬਾਬਾ ਜੀ ਆ ਤੇਰੇ ਅੱਗੇ ਹੱਥ ਜੋੜਦਾ ਮੈਂ। ਕੌਣ ਹੈ ਭਾਈ ਤੂੰ? ਕਹਿੰਦਾ ਬਾਬਾ ਜੀ ਮੈਂ ਤੁਹਾਨੂੰ ਸਾਰੀ ਗੱਲ ਫੇਰ ਦੱਸਾਂਗਾ, ਮੈਂ ਆ ਚੋਰ। ਇਹ ਕਹਿੰਦਾ ਮੈਂ ਆ ਚੋਰ, ਝੂਠ ਨਹੀਂ ਬੋਲਿਆ। ਕਹਿੰਦਾ ਬਾਬਾ ਆ ਨਾਲ ਦੇ ਪਿੰਡ ਦੀਆਂ ਮੱਝਾਂ ਖੋਲ ਲਈਆਂ। ਬਾਬਾ ਮੈਂ ਮੱਝਾਂ ਅੱਗੇ ਵੀ ਬੜੀਆਂ ਚੋਰੀ ਕੀਤੀਆਂ ਨੇ, ਠੱਗੀਆਂ ਚੋਰੀਆਂ ਅੱਗੇ ਵੀ ਬੜੀਆਂ ਮਾਰੀਆਂ ਨੇ, ਪਰ ਅੱਜ ਤੱਕ ਮੈਂ ਫੜਿਆ ਨਹੀਂ ਗਿਆ। ਬਾਬਾ ਮੈਂ ਆ ਚੋਰ, ਆ ਪਿੰਡ ਦੀਆਂ ਖੋਲ ਲਈਆਂ ਮੱਝਾਂ, ਪਿੰਡ ਵਾਲਿਆਂ ਨੂੰ ਜਾਗ ਆ ਗਈ, ਸਾਰਾ ਪਿੰਡ ਮੇਰੇ ਪਿੱਛੇ ਭੱਜਿਆ ਫਿਰਦਾ, ਪਿੱਛੇ ਪਿੱਛੇ ਭੱਜਿਆ ਫਿਰਦਾ। ਭਾਈ ਅਦਲੀ ਜੀ ਕਹਿੰਦੇ ਇੱਥੇ ਕੀ ਕਰਨ ਆਇਆ ਫਿਰ? ਕਹਿੰਦਾ ਬਾਬਾ ਜੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਤੇਰੇ ਰੱਖਣ ਦਾ ਹੀ ਆ ਬਸ। ਮੈਂ ਸੁਣਿਆ ਬਈ ਰੱਬ ਦਾ ਪਿਆਰਾ ਭਗਤੀ ਕਰੇ, ਬੰਦਗੀ ਕਰੇ, ਬਚਾ ਲੈਂਦਾ ਹੁੰਦਾ ਹੈ। ਬਾਬਾ ਤੇਰੇ ਰੱਖਣ ਦਾ ਹੀ ਆ ਬਸ, ਮੈਨੂੰ ਬਚਾ ਉਹਨਾਂ ਬੰਦਿਆਂ ਤੋਂ, ਪਿੰਡ ਵਾਲੇ ਉੱਤੇ ਚੜੇ ਹੁੰਦੇ ਨੇ। ਸੁਣਿਆ ਭਾਈ ਅਦਲੀ ਜੀ ਕਹਿਣ ਲੱਗੇ, ਕਹਿੰਦੇ ਚੋਰੀ ਕੀਤੀ ਨਾ? ਕਹਿੰਦੇ ਹਾਂ। ਕਹਿੰਦੇ ਕੰਮ ਮਾੜਾ ਕੀਤਾ ਹੈ, ਚੋਰੀ ਤੇ ਭੈੜੀ ਹੈ ਭਾਈ, ਮਾੜਾ ਕੰਮ ਹੈ, ਤੂੰ ਚੋਰੀ ਕਿਉਂ ਕੀਤੀ? ਕਹਿੰਦਾ ਬਾਬਾ ਅੱਜ ਬਚਾ ਲੈ ਬਸ, ਗਾਂਹ ਤੋਂ ਨਹੀਂ ਕਰਦਾ। ਕਹਿੰਦੇ ਬਚਨ ਕਰਦਾ? ਕਹਿੰਦਾ ਮੈਂ ਬਚਨ ਕਰਦਾ, ਅੱਜ ਤੋਂ ਬਾਅਦ ਚੋਰੀ ਨਹੀਂ ਕਰਦਾ। ਸੁਣਿਆ ਕਹਿੰਦਾ, ਮਹਾਰਾਜ ਦੱਸੋ ਕੀ ਕਰਾਂ? ਕਹਿੰਦੇ, ਬਹਿ ਜਾ। ਚਾਦਰ ਦਿੱਤੀ, ਕੋਲ ਪਿਆ ਸੀ ਕੱਪੜਾ। ਕਹਿੰਦੇ, ਉੱਤੇ ਲੈ ਲੈ। ਉੱਤੇ ਲੈ ਲਿਆ। ਕਹਿੰਦਾ, ਬਾਬਾ ਜੀ, ਮੱਝਾਂ ਦਾ ਕੀ ਕਰਾਂ ਜਿਹੜੀਆਂ ਬਾਹਰ ਖੜੀਆਂ? ਕਹਿੰਦੇ, ਸਾਰੀਆਂ ਛੱਪੜ 'ਚ ਵਾੜ ਦੇ, ਟੋਭੇ 'ਚ ਵਾੜ ਦੇ ਸਾਰੀਆਂ ਫਟਾਫਟ। ਪਿੱਛੇ ਪਿੰਡ ਵਾਲੇ ਭੱਜੇ ਹੁੰਦੇ, ਫਟਾਫਟ ਮੱਝਾਂ ਵਾੜਦੀਆਂ ਛੱਪੜ 'ਚ। ਬਹਿ ਜਾ ਭਾਈ ਕੋਲ। ਕੋਲ ਬਹਿ ਗਿਆ। ਕਹਿੰਦੇ, ਪਿੱਛੇ ਪਿੱਛੇ ਬੋਲੀ ਚੱਲ ਬਸ। ਬਾਬਾ ਜੀ, ਪਿੰਡ ਵਾਲੇ ਕਹਿਣਗੇ ਤੇ ਨਹੀਂ ਨਾ ਕੁਛ? ਕਹਿੰਦੇ, ਚਿੰਤਾ ਹੀ ਨਾ ਕਰ, ਬਹਿ ਜਾ ਬਸ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਾਰੇ ਬੋਲਿਆ। ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਕਹਿੰਦੇ ਨਾਲ ਨਾਲ ਸਿਮਰਨ ਕਰਦਾ ਹੈ, ਭਗਤੀ ਕਰਦਾ ਹੈ, ਬੰਦਗੀ ਕਰਦਾ ਹੈ। ਕੋਲ ਬੈਠਾ ਹੈ, ਪਿੱਛੇ ਪਿੱਛੇ ਬੋਲੀ ਜਾਂਦਾ। ਪਿੰਡ ਵਾਲੇ ਆ ਗਏ, ਲੱਭਦੇ ਫਿਰਦੇ ਨੇ ਪਿੰਡ ਵਾਲੇ, ਇੱਧਰ ਨੂੰ ਨਾ ਗਿਆ ਹੋਵੇ, ਇੱਧਰ ਨਾ ਗਿਆ ਹੋਵੇ। ਰੌਲਾ ਪਾਉਂਦੇ ਫਿਰਦੇ, ਚੋਰ ਆ ਗਏ, ਚੋਰ ਆ ਗਏ ਪਿੰਡ 'ਚ। ਚੋਰ ਬੈਠਾ ਕੋਲ ਭਾਈ ਅਦਲੀ ਜੀ ਦੇ। ਕਹਿੰਦੇ, ਜਿੱਥੇ ਭਾਈ ਅਦਲੀ ਜੀ ਬੈਠੇ ਨੇ, ਜਿੱਥੇ ਭਾਈ ਅਦਲੀ ਜੀ ਬੈਠੇ, ਉੱਥੇ ਆ ਗਏ। ਕਹਿੰਦੇ, ਇਹਨਾਂ ਨੂੰ ਪੁੱਛ ਲੈਂਦੇ ਆ। ਭਾਈ ਅਦਲੀ ਜੀ ਕੋਲ ਆ ਕੇ ਕਹਿੰਦੇ ਨੇ, ਭਾਈ ਅਦਲੀ ਜੀ ਕਹਿੰਦੇ, ਕੀ ਹੋ ਗਿਆ ਭਾਈ, ਅੱਧੀ ਰਾਤ ਨੂੰ ਭੱਜੇ ਫਿਰਦੇ ਨੇ, ਅੱਧੀ ਰਾਤ ਨੂੰ ਸਾਰਾ ਪਿੰਡ ਉੱਠਿਆ ਫਿਰਦਾ, ਸੁੱਖ ਵੀ ਹੈ? ਕਹਿੰਦੇ, ਭਾਈ ਅਦਲੀ ਜੀ, ਮੱਝਾਂ ਤੇ ਨਹੀਂ ਵੇਖੀਆਂ ਮੱਝਾਂ? ਕਹਿੰਦੇ, ਚੋਰ ਆ ਗਏ ਪਿੰਡ 'ਚ, ਅੱਧੀ ਰਾਤ ਨੂੰ ਮੱਝਾਂ ਚੋਰੀ ਕਰ ਲਈਆਂ। ਭਾਈ ਅਦਲੀ ਜੀ, ਦੱਸੋ ਹਾਂ ਭਲਾ। ਭਾਈ ਅਦਲੀ ਜੀ ਕਹਿੰਦਾ, ਟੋਭੇ 'ਚ ਤੁਹਾਡੀਆਂ ਤੇ ਨਹੀਂ ਮੱਝਾਂ? ਆ ਛੱਪੜ 'ਚ ਵੇਖੋ ਹਾਂ ਭਲਾ, ਟੋਭੇ 'ਚ ਉਹ ਤੇ ਨਹੀਂ? ਜਦੋਂ ਵੇਖੀਆਂ, ਕਹਿੰਦੇ, ਅੱਧੀ ਰਾਤ ਨੂੰ ਮੱਝਾਂ ਕਿਹਨੇ ਵਾੜੀਆਂ ਨੇ? ਵੇਖੋ ਹਾਂ ਭਲਾ, ਕੱਢੋ ਬਾਹਰ। ਸੁਣਿਓ, ਕਹਿੰਦੇ ਚੋਰ ਆਇਆ, ਭਾਈ ਅਦਲੀ ਜੀ ਨੂੰ ਦੱਸਦੇ ਨੇ, ਸਾਰੇ ਪਿੰਡ ਦੀਆਂ ਮੱਝਾਂ ਖੋਲੀਆਂ ਤੇ ਦੜਾ ਕੇ ਲੈ ਗਿਆ। ਕਹਿੰਦੇ ਛੱਪੜ ਵਾਲੀਆਂ ਜਿਹੜੀਆਂ, ਇਹ ਵੇਖੋ, ਇਹ ਤੇ ਨਹੀਂ ਤੁਹਾਡੀਆਂ? ਜਦੋਂ ਬਾਹਰ ਕੱਢੀਆਂ, ਸੁਣਿਓ, ਮੱਝਾਂ ਬਾਹਰ ਕੱਢੀਆਂ ਨਾ, ਜਿਹੜੀਆਂ ਮੱਝਾਂ ਦੇ ਸਿੰਗ ਕੁੰਡੇ ਸੀ ਉਹਨਾਂ ਦੇ ਸਿੱਧੇ ਹੋ ਗਏ, ਜਿਹੜੀਆਂ ਭੂਰੇ ਰੰਗਾਂ ਦੀਆਂ ਸੀ ਉਹਨਾਂ ਦੇ ਕਾਲੇ ਰੰਗ ਹੋ ਗਏ, ਜਿਹੜੀਆਂ ਕਾਲੀਆਂ ਸੀ ਉਹ ਭੂਰੀਆਂ ਹੋ ਗਈਆਂ। ਸਿੰਗ ਜਿਨ੍ਹਾਂ ਦੇ ਕੁੰਡੇ ਨੇ ਸਿੱਧੇ, ਸਿੱਧੇ ਕੁੰਡਿਆਂ ਸਿੰਗਾਂ ਵਾਲੀਆਂ ਦੇ ਸਿੰਗ ਸਿੱਧੇ। ਉਹ ਕਹਿੰਦੇ ਆਹ ਕੀ ਕਮਾਲ। ਭਾਈ ਅਦਲੀ ਜੀ ਉਹ ਬੈਠੇ ਕਿਨਾਰੇ ਤੇ, ਬਾਬਾ ਜੀ ਇਹ ਤੇ ਸਾਡੀਆਂ ਮੱਝਾਂ ਹੀ, ਇਹ ਤੇ ਸਾਡੀਆਂ ਮੱਝਾਂ ਦੇ ਨਾਲ ਮੇਲ ਹੀ ਨਹੀਂ ਖਾਂਦਾ ਇਹਨਾਂ ਦਾ, ਕਾਲੀਆਂ ਭੂਰੀਆਂ, ਭੂਰੀਆਂ ਕਾਲੀਆਂ ਹੋ ਗਈਆਂ। ਉਹ ਮਹਾਰਾਜ ਸਾਡੀਆਂ ਮੱਝਾਂ ਨਹੀਂ ਏ। ਭਾਈ ਅਦਲੀ ਜੀ ਕਹਿੰਦੇ ਤੁਹਾਡੀਆਂ ਮੱਝਾਂ ਚੋਰੀ ਹੋਈਆਂ ਨੇ ਨਾ? ਕਹਿੰਦੇ ਹਾਂ। ਤੁਹਾਡੀਆਂ ਮੱਝਾਂ ਗਵਾਚ? ਕਹਿੰਦੇ ਹਾਂ। ਬਸ ਫਿਰ ਤੁਹਾਨੂੰ ਕਹਿੰਦੇ ਮੱਝਾਂ ਚਾਹੀਦੀਆਂ, ਮੱਝਾਂ ਮਿਲ ਗਈਆਂ, ਲੈ ਜਾਓ ਆਪਣੀਆਂ, ਚਾਹੇ ਭੂਰੀਆਂ ਚਾਹੇ ਕਾਲੀਆਂ, ਤੁਸੀਂ ਕੀ ਕਰਨਾ? ਕਹਿੰਦੇ ਨਹੀਂ ਨਹੀਂ, ਫਿਰ ਵੀ ਪਤਾ ਤੇ ਲੱਗਣਾ ਚਾਹੀਦਾ। ਕਹਿੰਦੇ ਜਾਓ ਲੈ ਜਾਓ। ਸਾਰੀਆਂ ਮੱਝਾਂ ਬਾਹਰ ਕੱਢੀਆਂ, ਸੁਣਿਓ, ਸਾਰੀਆਂ ਮੱਝਾਂ ਬਾਹਰ ਕੱਢ ਕੇ ਅੱਗੇ ਲਾ ਲੀਆਂ। ਕਹਿੰਦੇ ਲੈ ਜਾਂਦੇ ਆ, ਕੋਈ ਨਹੀਂ। ਭਾਈ ਅਦਲੀ ਜੀ ਨੇ ਕਿਹਾ, ਸਾਧ ਸੰਗਤ, ਉਹ ਕੋਲ ਬੈਠਾ ਭਾਈ ਬਿਧੀ ਚੰਦ ਸ਼ੁਕਰਾਨੇ ਕਰਦਾ ਹੈ, ਸ਼ੁਕਰ ਏ ਮਾਲਕਾ, ਬਚ ਗਿਆ ਮੈਂ ਅੱਜ। ਅੱਛਾ, ਜਾਂਦੇ ਜਾਂਦੇ ਫੇਰ ਮੋੜ ਆਏ ਪਿੰਡ ਵਾਲੇ, ਜਾਂਦੇ ਜਾਂਦੇ ਫੇਰ ਮੋੜ ਆਏ। ਕਹਿੰਦੇ ਬਾਬਾ ਜੀ ਚਲੋ ਮੱਝਾਂ ਤੇ ਮਿਲ ਗਈਆਂ। ਭਾਈ ਅਦਲੀ ਨੂੰ ਕਹਿੰਦੇ ਮੱਝਾਂ ਤੇ ਮਿਲ ਗਈਆਂ ਨੇ, ਕਹਿੰਦੇ ਚੋਰ ਤੇ ਨਹੀਂ ਵੇਖਿਆ? ਆਏ ਪੁੱਛਦੇ ਨੇ, ਚੋਰ ਤੇ ਨਹੀਂ ਵੇਖਿਆ ਤੁਸੀਂ? ਭਾਈ ਅਦਲੀ ਜੀ ਕਹਿੰਦੇ ਵੀ ਤੁਸੀਂ ਚੋਰ ਤੋਂ ਕੀ ਕਰਾਉਣਾ, ਤੁਹਾਨੂੰ ਮੱਝਾਂ ਮਿਲ ਗਈਆਂ। ਕਹਿੰਦੇ ਨਾ ਨਾ, ਜਿੰਨੇ ਅੱਜ ਚੋਰੀ ਕੀਤੀ ਫੇਰ ਵੀ ਕਰ ਸਕਦਾ, ਜੇ ਕਿਤੇ ਮਿਲ ਜਾਏ। ਸੁਣਿਆ, ਜੇ ਕਿਤੇ ਚੋਰ ਮਿਲ ਜਾਏ, ਕਹਿੰਦੇ ਬੜੀਆਂ ਰੜਕਾਂ ਕੱਢਾਂਗੇ, ਇਹਨੇ ਸਾਨੂੰ ਅੱਧੀ ਰਾਤ ਨੂੰ ਭਾਜੜਾਂ ਪਵਾਤੀਆਂ। ਡਰੀ ਜਾਂਦਾ ਕੋਲ ਬੈਠਾ ਭਾਈ ਬਿਧੀ ਚੰਦ। ਫੇਰ ਪੁੱਛਦੇ ਨੇ, ਕਹਿੰਦੇ ਬਾਬਾ ਜੀ ਚੋਰ ਤੇ ਨਹੀਂ ਵੇਖਿਆ ਤੁਸੀਂ? ਉਹ ਕਹਿੰਦੇ ਜਾਓ ਚਲੇ ਜਾਓ, ਤੁਹਾਡਾ ਮਾਲ ਪਸ਼ੂ ਤੁਹਾਨੂੰ ਮਿਲ ਗਿਆ, ਲੰਘ ਜਾਓ, ਤੁਸੀਂ ਚੋਰ ਤੋਂ ਕੀ ਲੈਣਾ? ਕਹਿੰਦੇ ਨਹੀਂ, ਫੇਰ ਵੀ ਦੱਸੋ, ਚੋਰ ਤੇ ਨਹੀਂ ਵੇਖਿਆ? ਜਦੋਂ ਦੋ ਤਿੰਨ ਵਾਰੀ ਪੁੱਛਿਆ, ਭਾਈ ਬਿਧੀ ਚੰਦ ਵੱਲ ਹੱਥ ਕਰਕੇ ਨਾ, ਭਾਈ ਅਦਲੀ ਜੀ ਨੇ ਹੱਥ ਕਰਕੇ ਭਾਈ ਬਿਧੀ ਚੰਦ ਵੱਲ ਉਹਨਾਂ ਪਿੰਡ ਵਾਲਿਆਂ ਨੂੰ ਆਖਿਆ, ਕਹਿੰਦੇ ਆਹ ਤੇ ਨਹੀਂ ਬੈਠਾ ਚੋਰ ਤੁਹਾਡਾ, ਆਹ ਤੇ ਨਹੀਂ ਬੈਠਾ? ਜਦੋਂ ਆਏ ਬੋਲੇ ਭਾਈ ਅਦਲੀ ਜੀ, ਭਾਈ ਬਿਧੀ ਚੰਦ ਕਹਿੰਦਾ ਬਾਬਾ ਅੱਜ ਮਾਰਿਆ ਈ ਥਾਂ, ਬਾਬਾ ਕੀ ਕੀਤਾ? ਧੋਖਾ ਕੀਤਾ ਮੇਰੇ ਨਾਲ। ਮੈਂ ਸੁਣਿਆ ਸੀ ਰੱਬ ਦੇ ਪਿਆਰੇ ਨਾਮ ਜਪਦੇ, ਭਗਤੀ ਕਰਦੇ, ਜਮਾਂ ਦੀਆਂ ਫਾਹੀਆਂ ਤੋਂ ਛਡਾਉਂਦੇ ਨੇ। ਬਾਬਾ ਤੂੰ ਤੇ ਫਸਾਤਾ। ਪਿੰਡ ਵਾਲੇ ਸਿਰ ਤੇ ਆ ਕੇ ਖੜੇ, ਤੂੰ ਕਹਿੰਦਾ ਆਹ ਤੇ ਨਹੀਂ ਬੈਠਾ ਚੋਰ। ਡਰੀ ਜਾਂਦਾ ਹੈ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਬਾਬਾ ਮਾੜਾ ਕੀਤਾ ਹੈ, ਜੇ ਬਚਾਉਣਾ ਨਹੀਂ ਸੀ ਤੇ ਬਹਾਉਣਾ ਨਾ ਸੀ ਮੈਨੂੰ ਕੋਲ। ਫੇਰ ਕਹਿੰਦੇ ਨੇ, ਕਹਿੰਦੇ ਭਾਈ ਵੇਖ ਲਓ, ਆਹ ਤੇ ਨਹੀਂ ਬੈਠਾ ਚੋਰ। ਸੁਣਿਓ, ਪਿੰਡ ਵਾਲੇ ਪਤਾ ਕੀ ਕਹਿੰਦੇ? ਕਹਿੰਦੇ ਭਾਈ ਅਦਲੀ ਜੀ, ਕਿਉਂ ਸਾਡੇ ਸਿਰ ਤੇ ਪਾਪ ਚੜਾਉਂਦੇ ਹੋ? ਜਿਹੜਾ ਬੰਦਾ ਅੱਧੀ ਰਾਤ ਨੂੰ ਚਾਦਰ ਲੈ ਕੇ ਉੱਤੇ ਤੁਹਾਡੇ ਕੋਲ ਬੈਠਾ ਨਾਮ ਜਪਦਾ ਹੈ, ਇਹ ਕਦੇ ਚੋਰ ਹੋ ਸਕਦਾ ਹੈ? ਇਹ ਕਿਤੇ ਚੋਰ ਹੋ ਸਕਦਾ ਹੈ? ਇਹ ਤੇ ਕੋਈ ਮਹਾਂਪੁਰਸ਼ ਪਿਆ ਜਾਪਦਾ ਹੈ, ਇਹ ਚੋਰ ਨਹੀਂ, ਪਾਪ ਨਾ ਚੜਾਓ। ਕਹਿੰਦੇ ਬਸ ਫਿਰ ਚਲੇ ਜਾਓ ਘਰੋਂ ਘਰੀ, ਜਦੋਂ ਚੋਰ ਆਏਗਾ ਵੇਖਾਂਗੇ। ਚਲੇ ਗਏ ਸਾਰੇ, ਚਾਦਰ ਲਾਹ ਕੇ ਨਾ ਸਾਈਡ ਤੇ ਭਾਈ ਬਿਧੀ ਚੰਦ ਜੀ ਅੱਗੇ ਬਹਿ ਗਏ। ਕਹਿੰਦੇ ਬਾਬਾ ਭਾਈ ਅਦਲੀ ਜੀ, ਮੇਰੀਆਂ ਤੇ ਗੱਲਾਂ ਦੇ ਜਵਾਬ ਦਿਓ, ਸਵਾਲ ਨੇ ਮੇਰੇ ਤੁਹਾਨੂੰ। ਕਹਿੰਦੇ ਕੀ? ਕਹਿੰਦਾ ਪਹਿਲੀ ਗੱਲ ਮੈਨੂੰ ਇਹ ਦੱਸੋ, ਮੱਝਾਂ ਵਾੜੀਆਂ ਕਾਲੀਆਂ, ਜਿਹੜੀਆਂ ਕਾਲੀਆਂ ਸੀ ਭੂਰੀਆਂ ਤੇ ਭੂਰੀਆਂ ਕਾਲੀਆਂ ਕਿਵੇਂ ਹੋ ਗਈਆਂ? ਮੱਝਾਂ ਦੇ ਰੰਗ ਕਿਵੇਂ ਬਦਲ ਗਏ? ਪਹਿਲਾ ਸਵਾਲ। ਤੇ ਦੂਜੀ ਗੱਲ ਮੈਨੂੰ ਇਹ ਦੱਸੋ, ਕਹਿੰਦਾ ਪਿੰਡ ਵਾਲੇ ਸਿਰ ਤੇ ਆ ਕੇ ਖੜ ਗਏ, ਪਿੰਡ ਵਾਲੇ ਉੱਤੇ ਆ ਕੇ ਖੜ ਗਏ ਸਿਰ ਦੇ। ਉਹਨਾਂ ਨੇ ਆਖਿਆ ਵੀ ਚੋਰ ਤੇ ਨਹੀਂ ਵੇਖਿਆ? ਕਹਿੰਦਾ ਤੁਸੀਂ ਨਾਂ ਵੀ ਲੈ ਤਾ ਵੀ ਆਹ ਤੇ ਨਹੀਂ ਬੈਠਾ, ਦੱਸ ਵੀ ਦਿੱਤਾ ਉਹਨਾਂ ਨੂੰ ਵੀ ਆਹ ਤੇ ਨਹੀਂ ਬੈਠਾ ਚੋਰ ਤੁਹਾਡਾ। ਕਹਿੰਦਾ ਬਾਬਾ ਮੈਨੂੰ ਐਂ ਦੱਸ ਵੀ ਉਹਨਾਂ ਨੇ ਫੜਿਆ ਕਿਉਂ ਨਹੀਂ ਮੈਨੂੰ? ਦੱਸਣ ਦੇ ਬਾਵਜੂਦ ਵੀ ਫੜ ਕੇ ਕਿਉਂ ਨਹੀਂ ਲੈ ਕੇ ਗਏ? ਭਾਈ ਅਦਲੀ ਜੀ ਨੇ ਕਮਾਲ ਦੀ ਗੱਲ ਕੀਤੀ। ਭਾਈ ਅਦਲੀ ਜੀ ਕਹਿਣ ਲੱਗੇ, ਗੱਲ ਸੁਣੋ ਬਿਧੀ ਚੰਦਾ, ਤੇਰੇ ਤੇ ਕੱਲੀ ਚਾਦਰ ਨਹੀਂ ਸੀ ਪਾਈ, ਨਾਮ ਦੀ ਚਾਦਰ ਪਾਈ ਸੀ। ਬਿਧੀ ਚੰਦਾ, ਜਦੋਂ ਮੈਂ ਕਿਹਾ ਸੀ ਪਿੱਛੇ ਪਿੱਛੇ ਬੋਲ, ਬੋਲਦਾ ਕੀ ਸੀ? ਕਹਿੰਦਾ ਵਾਹਿਗੁਰੂ। ਨਾਮ ਜਪਦਾ ਸੀ। ਜਪਿਆ ਕੀ? ਕਹਿੰਦਾ ਨਾਮ। ਬਿਧੀ ਚੰਦਾ ਗੱਲ ਸੁਣ ਲੈ, ਤੂੰ ਮੱਝਾਂ ਦੇ ਰੰਗਾਂ ਬਾਰੇ ਪੁੱਛਦਾ ਹੈ, ਫੜਿਆ ਕਿਉਂ ਨਹੀਂ ਇਹ ਪੁੱਛਦਾ ਹੈ। ਬਿਧੀ ਚੰਦਾ ਤੂੰ ਜਪਿਆ ਨਾਮ, ਭਾਵੇਂ ਥੋੜੇ ਚਿਰ ਵਾਸਤੇ ਜਪਿਆ ਹੈ, ਤੂੰ ਜਪਿਆ ਨਾਮ, ਤੂੰ ਕੀਤੀ ਭਗਤੀ। ਕਹਿੰਦੇ ਨਾਮ 'ਚ ਐਡੀ ਵੱਡੀ ਪਾਵਰ ਏ, ਨਾਮ ਤੇ ਜੁਗਾਂ ਜੁਗੰਤਰਾਂ ਦੇ ਪਾਪ ਢੱਕ ਲੈਂਦਾ ਹੈ। ਤੂੰ ਤੇ ਗਲਤੀ ਓ ਨਿੱਕੀ ਜਿਹੀ ਕੀਤੀ ਮੱਝਾਂ ਖੋਲ੍ਹਣ ਦੀ। ਬੋਲੋ ਸ਼੍ਰੀ ਤੇਰੀ ਤੇ ਗਲਤੀ ਓ ਛੋਟੀ ਜਿਹੀ ਜਮਾਂ, ਚੋਰੀ ਓ ਕੀਤੀ ਨਾ ਮੱਝਾਂ ਦੀ।
ਵਾਹਿਗੁਰੂ।
ਨਾਮ ਤੇ ਜੁਗਾਂ ਜੁਗੰਤਰਾਂ ਦੇ ਪਾਪ ਢੱਕ ਲੈਂਦਾ। ਕਹਿੰਦਾ ਅੱਛਾ, ਇਹ ਸਭ ਨਾਮ ਦਾ ਪ੍ਰਤਾਪ ਏ। ਚਰਨੀ ਪੈ ਗਿਆ, ਕਹਿੰਦਾ ਬਸ ਇੱਕ ਵਾਰੀ ਕਿਰਪਾ ਕਰ ਦਿਓ, ਮੈਨੂੰ ਜੋੜ ਦਿਓ ਆਪਣੇ ਚਰਨਾਂ ਨਾਲ। ਕਹਿੰਦੇ ਨਾ, ਤੂੰ ਬਚਨ ਕੀਤਾ ਹੈ, ਚੱਲ ਮੈਂ ਤੈਨੂੰ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਚਰਨਾਂ 'ਚ ਲੈ ਕੇ ਚੱਲਦਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਚਰਨਾਂ 'ਚ ਭਾਈ ਬਿਧੀ ਚੰਦ ਕਿਤੇ ਚੋਰੀਆਂ ਕਰਦਾ ਹੈ, ਕਿਤੇ ਠੱਗੀਆਂ ਮਾਰਦਾ ਹੈ। ਜਦੋਂ ਭਾਈ ਅਦਲੀ ਦਾ ਸੰਗ ਹੁੰਦਾ ਹੈ ਜੁੜੇ ਹੋਏ ਗੁਰਸਿੱਖ ਦਾ, ਉਹਨੇ ਗੁਰੂ ਨੂੰ ਮਿਲਾਤਾ। ਜਦੋਂ ਗੁਰੂ ਨੂੰ ਮਿਲ ਗਿਆ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹਿਣਾ ਪੈ ਗਿਆ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇਹ ਵਰ ਲਏ ਨੇ ਬਾਬੇ ਬਿਧੀ ਚੰਦ ਨੇ। ਜਿਹੜਾ ਬਾਬਾ ਬਿਧੀ ਚੰਦ ਦੇ ਦਰਸ਼ਨ ਕਰੇਗਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਮੇਰੇ ਦੀਦਾਰ ਹੋਣਗੇ, ਮੇਰੇ ਦਰਸ਼ਨ ਹੋਣਗੇ। ਇਹ ਨੇ ਬਖਸ਼ਿਸ਼ਾਂ, ਇਹ ਨੇ ਖੁਸ਼ੀਆਂ। ਤੇ ਸਾਧ ਸੰਗਤ ਜੀ, ਇੰਨੀ ਸੇਵਾ, ਇੰਨਾ ਅੱਜ ਇਤਿਹਾਸ ਵਿੱਚ ਬਾਬਾ ਬਿਧੀ ਚੰਦ ਜੀ ਦਾ ਨਾਮ ਬੋਲਦਾ ਹੈ, ਦੁਨੀਆ ਸਿਜਦੇ ਕਰਦੀ ਏ। ਤੁਸੀਂ ਕਦੇ ਸੁਰ ਸਿੰਘ ਉਸ ਨਗਰ ਵਿੱਚ ਜਾਓ, ਜਦੋਂ ਉਹਨਾਂ ਦਾ ਦਿਨ ਮਨਾਇਆ ਜਾਂਦਾ ਹੈ, ਪੁਰਬ ਮਨਾਇਆ ਜਾਂਦਾ ਹੈ, ਤਿਲ ਸਿੱਟਣ ਨੂੰ ਥਾਂ ਨਹੀਂ ਹੁੰਦੀ, ਕਰੋੜਾਂ ਲੋਕ ਸਿਜਦੇ ਕਰਦੇ ਨੇ। ਸਾਧ ਸੰਗਤ ਜੀ, ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਗੱਲ ਕੀ, ਸਾਡੀ ਜ਼ਿੰਦਗੀ ਵਿੱਚ ਕਿਸੇ ਰੰਗੇ ਹੋਏ ਮਹਾਂਪੁਰਸ਼ ਦਾ ਸੰਗ ਹੋਣਾ ਜ਼ਰੂਰੀ। ਸਾਡੀ ਜ਼ਿੰਦਗੀ ਵਿੱਚ ਕੋਈ ਬੰਦਗੀ ਵਾਲਾ ਸਾਧੂ ਹੋਣਾ ਜ਼ਰੂਰੀ। ਅੱਜ ਬਾਬਾ ਗੇਜਾ ਸਿੰਘ ਮਹਾਰਾਜ ਨੂੰ ਇਹਨਾਂ ਨਮਸਕਾਰਾਂ ਹੁੰਦੀਆਂ ਨੇ, ਇਹਨਾਂ ਨੂੰ ਸਿਜਦੇ ਹੁੰਦੇ ਨੇ, ਇਹ ਸਭ ਬਾਬਾ ਈਸ਼ਰ ਸਿੰਘ ਮਹਾਰਾਜ ਦੀਆਂ ਮਿਹਰਾਂ। ਇੱਕ ਕਵਿਤਾ ਹੀ ਸੁਣਾਈ ਸੀ ਮਹਾਪੁਰਸ਼ਾਂ ਨੇ, ਬਾਬਾ ਈਸ਼ਰ ਸਿੰਘ ਮਹਾਰਾਜ ਨੂੰ ਕਵਿਤਾ ਮੁਰੀਦ ਬਣਾ ਲਿਆ। ਅੱਜ ਕਹਿਣਾ ਬਣਦਾ ਹੈ, ਬੋਲਿਓ ਸਾਰੇ ਧਾਰਨਾ। ਜ਼ਿੰਦਗੀ ਵਿੱਚ ਕੋਈ ਰੰਗਿਆ ਹੋਇਆ ਸਾਧੂ ਮਿਲ ਜਾਏ, ਸੰਗ ਹੋ ਜਾਏ, ਸਕੇ ਮਾਂ ਪਿਓ, ਭੈਣ ਭਰਾ, ਸੱਜਣ ਮਿੱਤਰ ਸਭ ਭੁਲਾਏ ਜਾ ਸਕਦੇ ਨੇ। ਜਿਸ ਜਿਸ ਮਹਾਪੁਰਸ਼ ਨੇ ਜ਼ਿੰਦਗੀ ਬਦਲ ਕੇ ਰੱਖਤੀ ਨਾ, ਜੀਵਨ ਬਦਲ ਕੇ ਰੱਖਤਾ, ਉਹ ਮਹਾਪੁਰਸ਼ ਨਹੀਂ ਭੁਲਾਇਆ ਜਾਂਦਾ। ਸਾਧ ਸੰਗਤ ਜੀ, ਬੋਲਿਓ ਸਾਰੇ ਗੱਜ ਵੱਜ ਕੇ, ਐਸਾ ਮਸਤਾਨਾ ਯਾਰ ਮਿਲਿਆ, ਰੱਬ ਦੇ ਪਿਆਰੇ ਆਪਣੇ ਵਰਗਾ ਬਣਾ ਲੈਂਦੇ, ਰੱਬ ਦੇ ਪਿਆਰੇ ਸਾਧੂ ਆਪਣੇ ਵਰਗਾ ਜੀਵਨ ਦੇ ਦਿੰਦੇ ਨੇ। ਫਿਰ ਜਦੋਂ ਮਾਲਕ ਦੇ ਚਰਨਾਂ 'ਚ ਪ੍ਰਵਾਨ ਹੋ ਜੀਦਾ, ਫਿਰ ਸਾਧੂ ਮਹਾਤਮਾ ਸਤਪੁਰਸ਼ ਆਪਣੇ ਮੁਖ ਤੋਂ ਬੋਲਦਾ ਹੈ, ਫਿਰ ਮੁਰੀਦ ਆਪਣੇ ਮੁਖ ਤੋਂ ਬੋਲਦਾ ਹੈ। ਐਸਾ ਮਸਤਾਨਾ ਸਾਧੂ ਮਿਲਿਆ, ਕਮੀ ਨਾ ਕੋਈ ਜ਼ਿੰਦਗੀ 'ਚ ਰਹਿ ਗਈ। ਐਸਾ ਮਸਤਾਨਾ ਸਾਧੂ ਮਿਲਿਆ।